ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਸਨਿਕ ਕੌਰ ਹੈ ਮੈਂ ਪੀਐਨ 3 ਸਰਕਾਰੀ ਹਾਈ ਸਕੂਲ ਬਡਾਲਾ ਕਲਾ ਹੁਸਤ ਵਿੱਚ 10ਵੀਂ ਸਮਾਰਟੀ ਵਿਦਿਆਰਥਣ ਹਾਂ ਅੱਜ ਮੈਂ ਆਪ ਜੀ ਦੇ ਸਾਹਮਣੇ ਹਿੰਦੀ ਜਾਗਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੁਪਤਨੀ ਮਾਤਾ ਗੁਜਰੀ ਜੀ ਦਾ ਮੋਢਲਾ ਜੀਵਨ ਅਤੇ ਸ਼ਹੀਦ ਸਿਅੱਪ ਦੇ ਸੰਬੰਧ ਵਿੱਚ ਕੁਝ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ

माता कुंती जी नगर का काला बाबा का काला साहिन मिटे रहन लगे एक ही माता कुंती जी ने अपने किरज निमर्ता अति सेवा भाव नाल नाथि तो स्थापना मान के कल्याण सगो गुरु साहिब ने पूरा साहिब के अंतर के आन रहन समय माता नानकी जी नाल, नाल, नाल जिम्मेवारी निभावी वसाया उस समय माता बुजरे की संघा दमेश रहे प्यार बीजते रहे सोलह सो ਜਦੁ ਸ੍ਰੀ ਗੁਰੂ ਨਾਨਕ ਦੇਵ ਜੀ ਦਸਮੀ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਤਨਾ ਸਾਹਿਬ ਵਿਖੇ ਮਾਤਾ ਗੁਜਰੀ ਜੀ ਦੇ ਘਰ ਪ੍ਰਕਾਸ਼ ਹੋਇਆ ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਗੁਰਮਤ ਸੰਸਕਾਰਾਂ ਨਾਲ ਪਰਪੂਰ ਪਰਵਰਿਸ਼ ਕੀਤੀ ਉਹਨਾਂ ਨੇ ਬਚਪਨ ਤੋਂ ਹੀ ਉੱਤਰਨ ਭਾਸ਼ਾ ਭਿਆਨ ਦੇ ਚਸਤਰ ਵਿਦਿਆ ਸਿੱਖਣ ਦੀ ਅਵਸਥਾ ਕੀਤੀ ਇਤਿਹਾਸ ਦੀਆਂ ਸਾਖੀਆਂ ਵਿੱਚ ਆਉਂਦਾ ਹੈ ਕਿ ਜਦ ਬਾਲ ਗੋਬਿੰਦ ਰਾਏ ਨਿਸ਼ਾਨੇਬਾਦੀ ਸਿੱਖਣ ਲੱਗੇ ਨਿਸ਼ਾਨੇ ਲਗਾਉਣੇ ਤਾਂ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ ਮਾਤਾ ਜੀ ਨੇ ਇਲਾਕੇ ਭਾਰਵੇਂ ਮਿੱਟੀ ਦੇ ਘੜਿਆਂ ਦੇ

ਲੇਪਤਾ ਦੇ ਰਜਵਿਚ ਖੁਸ਼ ਰਹਿਣ ਦੀ ਗੁਣਵਾਨੀ ਦੇਖੀ ਤੇ ਅੰਦਰੋਂ ਪਰਸਨ ਹੋਏ 1675 ਈਸਵੀ ਵਿੱਚ ਜਦ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਅਪੇਰ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਤਾਂ ਮਾਤਾ ਗੁਰਦੇ ਜੀ ਨੇ

ਇਹ ਮੇਡਾਨ ਨੋ ਹੈ ਸੇਵਾ ਸਿਮਰਨ ਅਤਿ ਕਿਆਬ ਦਾ ਉਹ ਸਿਰ ਇਤਿਹਾਸ ਸੁਣਾ ਉਹ ਨਾ ਅਬੋਲ ਰੋਹਾਂ ਵਿੱਚ ਜਿੰਨਾ ਦੀ ਜਨ ਪੀੜੇ ਦਾ ਪੀੜੇ ਸਿੱਖ ਰੋਹਾਂ ਨੂੰ ਲੋਸ਼ਨ ਕਰਦੇ ਰਹੇ ਧੰਨਵਾਦ